ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਜਿਹੜੇ ਵੀਰ ਆਪਣੇ ਫੇਸਬੁੱਕ ਪੇਜ ਤੇ ਇਹ ਵੀਡੀਓ ਦੇਖ ਰਹੇ ਨੇ, ਫੇਸਬੁੱਕ ਪੇਜ ਨੂੰ ਜਰੂਰ ਫੋਲੋ ਕਰ ਲਿਓ ਤੇ ਜਿਹੜੇ ਵੀਰ ਆਪਣੇ YouTube channel ਦੇ ਉੱਪਰ ਇਹ ਵੀਡੀਓ ਦੇਖ ਰਹੇ ਨੇ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗੇ ਬੈਲ ਬਟਨ ਨੂੰ ਵੀ ਆਲ ਤੇ ਸੈੱਟ ਕਰ ਲਿਓ, ਤਾਂ ਜੋ ਦੋਸਤੋ ਆਉਣ ਵਾਲੀਆਂ ਨਵੀਆਂ ਵੀਡੀਓ ਦੀਆਂ ਨੋਟੀਫਿਕੇਸ਼ਨ ਅਪਡੇਟ ਤੁਹਾਨੂੰ ਮਿਲ ਸਕਣ ਸਭ ਤੋਂ ਪਹਿਲਾਂ। ਅੱਜ ਕਿਸਾਨ ਵੀਰੋ, ਜਿਸ ਘਰ ਤੋਂ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚੋਟੀਆਂ ਕਲਾਂ, ਤਹਿਸੀਲ ਤੇ ਜ਼ਿਲ੍ਹਾ ਇਸ ਪਿੰਡ ਨੂੰ ਮੋਗਾ ਲੱਗਦਾ ਹੈਗਾ ਜੀ। ਠੀਕ ਹੈ ਜੀ, ਮੇਸਰੀ ਸੰਧੂਆਂ ਬਿਲਕੁਲ ਨਜ਼ਦੀਕ ਪਿੰਡ ਆ, ਕਾਲਗੇ ਵਾਲਾ, ਪੰਡੋਰੀ ਖੱਤਰੀਆਂ ਤੇ ਬਿਲਕੁਲ ਨਾਲ ਨਾਲ ਜਿਹੜੇ ਲੱਗਦੇ ਪਿੰਡ ਆ ਦੋਸਤੋ। ਤਲਵੰਡੀ ਭਾਈ ਤੋਂ ਇਸ ਪਿੰਡ ਦੀ ਦੂਰੀ ਵੀ ਤਕਰੀਬਨ 2 ਕਿਲੋਮੀਟਰ ਦੀ ਆ ਸਾਰੀ। ਤੇ ਬਾਈ ਮਨਜਿੰਦਰ ਦੇ ਕੋਲ ਆਏ ਆ। ਐਨੀਮਲ ਤੁਹਾਨੂੰ ਆਪਾਂ ਤਿੰਨ ਦਿਖਾਉਣੇ ਆ, ਮੱਝਾਂ ਝੋਟੀਆਂ ਦਿਖਾਵਾਂਗੇ, ਜਿਨ੍ਹਾਂ ਦੇ ਵਿੱਚ ਕੋਈ ਇੱਕ ਅੱਧਾ ਨਗ ਜਿਹੜਾ ਦੋਸਤੋ ਤੋਕੜ ਤੇ ਗੱਭਣ ਤੁਹਾਨੂੰ ਜਿਹੜੀ ਝੋਟੀ ਵੇਖਣ ਦੇ ਵਿੱਚ ਨਜ਼ਰ ਆਵੇਗੀ। ਸੋ ਸੌਦਾ ਤੁਸੀਂ ਬਾਈ ਮਨਜਿੰਦਰ ਦੇ ਨਾਲ ਕਰਨਾ। ਸੰਪਰਕ ਨੰਬਰ ਆਪਾਂ ਲਗਾਤਾਰ ਸਕਰੀਨ ਦੇ ਨੀਚੇ ਜਿਹੜੇ ਆਪਾਂ ਚੱਲਦੇ ਕਰ ਦਈਦੇ ਹਰ ਵਾਰ ਦੀ ਤਰ੍ਹਾਂ। ਅੱਜ 2 ਜਨਵਰੀ, 2 ਫਰਵਰੀ ਨੂੰ ਆਪਾਂ ਜਿਹੜੀ ਇਹ ਵੀਡੀਓ ਬਣਾ ਰਹੇ ਹਾਂ ਤੇ ਸਮਾਂ ਜਿਹੜਾ ਦੋਸਤੋ ਤਕਰੀਬਨ 10:15 ਜਿਹੜਾ ਸਵੇਰੇ ਮਾਰਨਿੰਗ ਦਾ ਸਮਾਂ ਹੈਗਾ। ਵਧੇਰੇ ਡਿਟੇਲ ਆਪਾਂ ਬਾਈ ਮਨਜਿੰਦਰ ਦੇ ਨਾਲ ਗੱਲਬਾਤ ਕਰਕੇ ਉਹਨਾਂ ਤੋਂ ਲੈ ਕੇ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਆਜੋ ਵੀਰ ਮਨਜਿੰਦਰ। ਸਭ ਤੋਂ ਪਹਿਲਾਂ ਬਾਈ ਮਨਜਿੰਦਰ ਸਿੰਘ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ, ਸਾਰੇ ਮੇਰੇ ਭੈਣ ਭਰਾਵਾਂ ਨੂੰ ਸਾਰਿਆਂ ਨੂੰ ਸਤਿ ਸ੍ਰੀ ਅਕਾਲ।
ਹੋਰ ਠੀਕ ਠਾਕ ਜੀ?
ਬਹੁਤ ਵਧੀਆ ਜੀ।
ਤੇ ਮਨਜਿੰਦਰ ਭਾਈ, ਅੱਜ ਤਿੰਨ ਨਗ ਆ ਗਏ ਆ।
ਹਾਂਜੀ, ਤਿੰਨ ਜੀ।
ਤੇ ਤਿੰਨੇ ਨਗ ਹੈ ਸੂਏ ਸਵਾਏ ਮਿਲਦੇ ਆ ਵੈਸੇ ਹਨਾ ਦੁੱਧ ਵੱਲੋਂ?
ਤਿੰਨੇ ਸੂਏ ਸਵਾਏ ਜੀ। ਤੇ ਵਿੱਚੋਂ ਇੱਕ ਤਾਂ ਚੈੱਕ ਪਾਸ ਆ ਗੱਭਣ ਤੇ ਇੱਕ ਥੋੜੇ ਦਿਨਾਂ ਦੀ ਬਣੀ ਵੀ ਆ।
ਠੀਕ ਆ। ਹਾਂਜੀ। ਠੀਕ ਆ।
ਹਾਂਜੀ।
ਤੇ ਕਰੀਏ ਵੀਰ ਜੀ ਸਟਾਰਟ।
ਹਾਂਜੀ।
ਪਹਿਲੇ ਨੰਬਰ ਦੀ ਇਹ ਆਪਣੀ ਜਿਹੜੀ niliravi ਦੇ ਵਿੱਚ ਥੋੜੀ ਵੱਧ ਸਫੇਦੀ ਆ ਜਾਂਦੀ, ਪਰ ਝੋਟੀ ਬਹੁਤ ਪਿਆਰੀ ਆ ਵੇਖਣ ਦੇ ਵਿੱਚ।
ਹਾਂ, ਬਹੁਤ ਜ਼ਿਆਦਾ ਬਾਈ, ਮੂੰਹੋਂ ਚੌਗੀ ਆ, ਪਹਿਲਾ ਸੂਆ ਜੀ।
ਜੀ।
ਚਵਾਈ ਭੂਰ ਛਿੱਟਾ ਕੋਈ ਵੀ ਨਹੀਂ, ਬਹੁਤ ਜ਼ਿਆਦਾ ਚੰਗੀ ਆ।
ਠੀਕ ਆ।
10 ਪੈਣ ਆਉਂਦੀ, 7 ਕਿਲੋ ਦੁੱਧ ਆ, ਪਰ ਮੇਰੇ ਘਰੇ ਇੱਕੋ ਟਾਈਮ ਮਿਲੀ ਆ।
ਤੇ ਤੁਸੀਂ ਲੈ ਕੇ ਆਂਦੀ ਹੈ ਅੱਜ, ਭਲਕ ਲੈ ਕੇ ਆਂਦੀ ਹੈ ਤੇ ਇੱਕੋ ਟਾਈਮ ਮਿਲੀ ਆ।
ਵੀ ਦੋਨੇ ਟਾਈਮ ਨਹੀਂ ਮਿਲਦੀਆਂ। ਪਰਸੋਂ ਲਿਆਂਦੀ ਉਹਨਾਂ ਘਰੇ, ਮੈਂ ਦੋਨੇ ਟਾਈਮ ਚੋਈ ਆ।
ਹਾਂ।
9 9.5 ਕਿਲੋ ਦੁੱਧ ਸੀਗਾ।
ਹਾਂ।
ਮੇਰੇ ਘਰੇ ਆ ਕੇ ਸ਼ਾਮ ਨੂੰ ਮਿਲਦੀ ਆ, 7 ਕਿਲੋ ਦੁੱਧ ਪੂਰਾ ਕੰਡੇ ਚਾੜ ਦਿੰਦੀ ਆ।
ਸੱਤ ਜਿਹੜਾ ਵੀ ਕੋਈ ਵੀ ਭੈਣ ਭਰਾ ਇੱਕ ਟਾਈਮ ਚੋਲੇ ਆ ਗਏ।
ਜਦੋਂ ਮਰਜ਼ੀ, ਜਦੋਂ ਮਰਜ਼ੀ ਜੀ। ਠੀਕ ਹੈ, 7 ਕਿਲੋ ਦੁੱਧ ਇੱਥੋਂ ਤੱਕ ਗਾਰੰਟੀ ਹੋਊਗੀ ਵੀ ਆਪਦੇ ਘਰੇ ਜਾ ਕੇ ਭਲਾ ਪੈਸੇ ਦੇ ਸਕਦਾ।
ਬੱਚਾ ਹੈਗਾ ਥੱਲੇ ਵੀ? ਹੂੰ
ਤੇ ਅੱਜ ਪੂਰੇ 6 ਦਿਨ ਹੋ ਗਏ, 24 ਤਰੀਕ ਨੂੰ ਸੀਮਨ ਤੋਂ ਤਲਵੰਡੀ ਭਾਈ ਸ਼ਹਿਰ ਦੇ ਮਾਲੀ ਆ, ਬਹੁਤ ਚੰਗਾ, ਉਹਦੇ ਕੋਲੋਂ ਬਣੀ ਆ, ਵੀਡੀਓ ਬਣੀ ਆ।
ਹੂੰ ਕਿੰਨੇ ਕੁ ਦਿਨ ਦੀ ਅੱਜ ਫਿਰ ਬਣੀ ਹੋਈ ਹੈ?
ਅੱਜ 6-7 ਦਿਨ ਹੋ ਗਏ ਬਣੀ, 6 ਹਫ਼ਤਾ ਹੋ ਗਿਆ ਜੀ।
6-7 ਹਫਤਾ ਹੋ ਗਿਆ ਬਣੀ ਨੂੰ। ਤੇ ਹਾਂਜੀ ਹਾਂ,
ਕਹਿੰਦੇ ਤਾਂ ਆਪਾਂ ਖਾਲੀ ਵੀ ਕਹਿ ਦਈਏ, ਮਹੀਨੇ ਵੀ ਕਹਿ ਸਕਦੇ, ਪਰ ਨਹੀਂ, ਅੱਜ ਪੂਰੇ 6 ਦਿਨ ਹੋ ਗਏ ਬਣੀ ਨੂੰ। ਮਗਰ niliravi ਦਾ ਕੱਟਾ, 3.5 3 ਮਹੀਨੇ ਸੂਈ ਨੂੰ ਹੋ ਗਏ।
ਨਹੀਂ ਹੈ ਕੱਟਾ ਵੀ ਟੇਢੇ ਕੱਟ ਦੇ ਵਿੱਚ ਹੈ ਨਾ।
ਟੇਢੇ ਕੱਟ ਦੇ ਜੀ, ਟੇਢੀ ਟੇਢੀ ਨਿਸ਼ਾਨੀ ਕੋਈ।
ਉਹ ਦੋਸਤੋ ਮੈਂ ਤੁਹਾਨੂੰ ਕੱਟਾ ਵੀ ਦਿਖਾਊਂਗਾ ਪ੍ਰੋਪਰ। ਤੇ ਪਹਿਲਾ ਸੂਆ, ਮੂੰਹੋਂ ਚੌਗੀ ਹੈ ਨਾ ਜੀ।
ਹਾਂਜੀ,
ਤੇ ਫੇਸ ਦੀ ਕੁਆਲਿਟੀ ਤੁਸੀਂ ਵੇਖ ਲਓ, ਝੋਟੀ ਤੁਸੀਂ ਵੇਖੋਗੇ ਨਾਰਮਲ ਮੱਝਾਂ ਵੀਰ ਦੇ ਕੋਲ ਹੈਗੀਆਂ ਨੇ ਦੋ ਹੋਰ, ਉਹਨਾਂ ਤੋਂ ਵੀ ਜਿਹੜਾ ਕੱਦ ਕਾਠ ਝੋਟੀ ਦਾ ਬਹੁਤ ਪਿਆਰਾ, ਉੱਚੇ ਵੱਡੇ ਕੱਦ ਕਾਠ ਦੇ ਵਿੱਚ ਆ, ਸੋਹਣੀ ਆ, ਫੱਬਦੀ ਆ। ਸਫੇਦੀ ਜਿਹੜੀ ਮਾਰਕਿੰਗ ਵੇਖੋਗੇ ਤੁਸੀਂ, ਥੋੜੀ ਸਫੇਦੀ ਆ ਉਹ ਵੱਧ ਹੈਗੀ ਆ, ਵਾਈਟ ਪੁਣਾ ਜਿਹੜਾ ਹੈਗਾ ਸਫੇਦੀ ਉਹ ਵੱਧ ਆ। ਬਾਕੀ ਝੋਟੀ ਬਹੁਤ ਵਧੀਆ ਆ, ਵੇਖੋ ਜੀ। ਠੀਕ ਆ ਜੀ, ਸਿੰਗਾਂ ਸੁੰਗਾਂ ਦੀ ਬਣਤਰ ਬਿਲਕੁਲ ਬਿੱਲੀ ਮਣਕਣੀ ਅੱਖ ਆ। ਤੇ ਓਵਰਆਲ ਸੋਹਣੀ ਆ। ਵੀਰਾਂ ਦਾ ਵੀ ਮੈਂ ਜਿੱਥੋਂ ਚੁਆਈ ਕਰਕੇ ਲਈ ਸੀ, ਤਸੱਲੀ ਕੀਤੀ ਸੀ, ਉੱਥੋਂ ਦੋ ਡੰਗ ਚੋਈ ਆ, ਪਰ ਆਪਣੇ ਆਪ ਦੇ ਘਰੇ ਇੱਥੇ ਆ ਕੇ ਜਿਹੜੀ ਆ ਇੱਕ ਟਾਈਮ ਹੀ ਮਿਲੀ ਆ। ਥਣ ਤੋਂ ਤੁਹਾਨੂੰ ਮੈਂ ਵਿਖਾ ਦੇਣਾ, ਥਣ ਤੁਹਾਨੂੰ ਬਹੁਤ ਸੋਹਣਾ ਲੱਗਾ। ਠੀਕ ਆ ਜੀ, ਆਹ ਵੇਖੋ ਬਿਲਕੁਲ ਮੁੱਠੀ ਵਾਲਾ ਥਣ ਆ। ਤੇ ਹਫਤਾ ਹੋ ਗਿਆ ਬਣੀ ਨੂੰ। ਜਿਹੜਾ ਨੀਚੇ ਬੱਚਾ ਦੋਸਤੋ ਉਹ ਮੇਲ ਆ, ਕੱਟਾ ਹੈ। ਤੇ ਕੱਟਾ ਵੀ ਮੈਂ ਤੁਹਾਨੂੰ ਦਿਖਾਊਂਗਾ ਵੀਡੀਓ ਦੇ ਵਿੱਚ, ਟੇਢੇ ਕੱਟ ਦੇ ਵਿੱਚ ਕੱਟਾ, ਉਹ ਵੀ ਬਿਲਕੁਲ ਜਿਹੜਾ ਇਸੇ ਦੇ ਨਾਲ ਹੀ ਆ ਦਿੱਤਾ ਜਾਊਗਾ, ਕਿਉਂਕਿ ਅੱਗੋਂ ਜੇ ਨਾਲ ਆਇਆ ਤੇ ਅੱਗੋਂ ਦਿੱਤਾ ਵੀ ਜੇ ਨਾਲ ਜਾਊਗਾ ਜ਼ਰੂਰ। ਤੇ ਵੀਰ ਫੈਟ ਦੱਸਿਆ, ਫੈਟ ਕਿੰਨੀ ਕੁ ਪਾਈ?
10 ਫੈਨ ਆਉਂਦੀ ਪੂਰੀ ਜੀ, ਪੂਰੀ 10 ਫੈਨ।
10 ਫੈਟ ਆ।
ਉਹ ਇੱਥੇ ਗਾਂ ਦਾ ਲਾਉਂਦੇ ਪੈਂਦਾ, ਫਿਰ 10 ਟੱਪਦੀ ਆ ਫੈਨ ਦਾ। ਤਾਂ ਮੈਂ ਡੇਅਰੀ ਤੇ ਜਾ ਕੇ ਹੈਰਾਨ ਰਹਿ ਗਿਆ, ਇੰਨੀ ਫੈਨ ਦੀ ਬਹੁਤ ਜ਼ਿਆਦਾ।
ਠੀਕ ਆ।
ਹਾਂ, ਮੈਂ ਕਹਿੰਦਾ ਬਹੁਤ ਜ਼ਿਆਦਾ ਵੀ ਧਾਰ ਪੋਲੀ, ਭੂਰ ਨਹੀਂ, ਕੋਈ ਛਿੱਟਾ ਨਹੀਂ।
ਤੇ ਮਿਲਣ ਮੁਲਣ ਚ ਸ਼ਰੀਫੀ ਹੈਗੀ ਪੂਰੀ? ਠੀਕ
ਇੱਕ ਟਾਈਮ ਦਾ ਡਾਟ ਪਾ ਕੇ ਮਿਲਦੀ ਵੀ ਆ ਜਾਓ, ਤੇ ਉਹਨਾਂ ਦਾ ਦੂਜੇ ਟਾਈਮ ਦਿਹਾੜੀ ਡੰਗ ਤੇਰਾ ਪਸ਼ੂ ਰਾਜੀ ਪੂਰੇ ਆ, ਕੱਦ ਵਜਨ ਪੂਰਾ ਵਾ, ਪਰ ਥੋੜੀ ਕਮੀ ਇਹੀ ਹੈ ਢਿੱਡ ਅੰਦਰ ਆ, ਪੱਠੇ ਨਹੀਂ ਖਾਦੇ।
ਠੀਕ ਆ। ਦਸਾਂ। ਹਾਂ, ਗੱਲ ਇਹ ਵੀ ਅਗਲੇ ਘਰੇ ਸ਼ਾਇਦ ਦੋ ਟਾਈਮ ਮਿਲਦੀ ਸੀ, ਭੇਤੀ ਸੀ ਅਗਲੇ ਘਰ ਦੀ, ਇੱਥੇ ਆ ਕੇ ਤੁਸੀਂ ਲਿਆਂਦੀ ਹੁਣ ਅੱਗੇ ਇੱਕ ਦੋ ਦਿਨ
ਬਗਾਨੇ ਘਰੇ ਆ ਕੇ ਥੋੜਾ ਜਿਹਾ ਪਸ਼ੂ ਕਰ ਜਾਂਦਾ ਵਾ। ਦੋਨੇ, ਹਾਂ, ਦੋਨੇ ਟਾਈਮ ਹਾਂ ਲਿਆਂਦੀ ਆ। ਦਿਹਾੜੀ ਡੰਗ ਤੇ ਮੇਰੇ ਕੋਲ ਢਿੱਡ ਤਰਿਆਰਾ ਨਹੀਂ ਪਾਉਂਦੀ ਪਈ ਸੀਗੀ, ਬਹੁਤ ਉਹ ਕਰਦੀ ਸੀਗੀ।
ਮਤਲਿਆਰਾ ਤਲਿਆਰਾ ਔਖਾ ਪਾਇਆ। ਹਾਂ
ਹਾਂ, ਤੇ ਦਿਹਾੜੀ ਡੰਗ ਤਾਂ ਹੋਰ ਕਰ ਦੋਨੇ ਟਾਈਮ ਹੀ ਪੈ ਜਾਵੇ। ਹਾਂਜੀ,
ਬਿਲਕੁਲ ਜੀ ਬਿਲਕੁਲ। ਸੋ ਦੋਸਤੋ ਜ਼ਰੂਰ ਤੁਸੀਂ ਚੈੱਕ ਕਰ ਸਕਦੇ ਬਾਈ ਮਨਜਿੰਦਰ ਦੇ ਕੋਲ ਜਿਹੜੀ ਆ ਇਹ ਝੋਟੀ ਆ ਵਿਕਾਊ ਆ। ਠੀਕ ਆ। ਤੇ ਪਿੱਠ ਪੁੱਠਾ ਤੁਸੀਂ ਬਿਲਕੁਲ ਬੈਕ ਸਾਈਡ ਤੋਂ ਦੇਖ ਲਓ, ਰਾਜੀ ਝੋਟੀ ਆ। ਤੇ ਕੱਦ ਕਾਠੀ ਜੇਕਰ ਮੈਂ ਆਪਣੀ ਗੱਲ ਕਰਾਂ ਤਾਂ ਦੋਸਤੋ ਵੀ ਨਾਰਮਲ ਇੱਕ ਤੁਸੀਂ ਵੇਖੋਗੇ ਵੀ ਜੇਕਰ ਕੋਈ 5 ਫੁੱਟ 8 ਇੰਚ ਦਾ ਜਾਂ 5 ਫੁੱਟ 9 ਇੰਚ ਦਾ ਵੀਰ ਆ ਤਾਂ ਬਿਲਕੁਲ ਜਿਹੜਾ ਦੋਸਤੋ ਮੋਢੇ ਨਾਲ ਟੱਚ ਹੁੰਦਾ ਪੁੱਠਾ ਤੇ ਸੋਹਣੀ ਬਣਤਰ ਆ ਝੋਟੀ ਦੀ ਓਵਰਆਲ। ਬਿਲਕੁਲ ਨਾਲ ਕੱਟਾ ਤੁਹਾਨੂੰ ਦਿਖਾ ਦਿੰਦੇ ਆ, ਬਾਹਰ ਕੱਢ ਕੇ ਆਪਾਂ ਤੋਰ ਫੇਰ ਕੇ ਤੁਹਾਨੂੰ ਦਿਖਾ ਦਿੰਦੇ ਹਾਂ। ਦਿਖਾ ਦਿਓ ਜੀ, ਇੱਧਰ ਨੂੰ ਦਿਖਾ ਦਿਓ, ਇੱਧਰ ਹੀ ਤੋਰ ਲਈਏ ਜੀ। ਠੀਕ ਆ, ਆਹ ਵੇਖੋ ਜੀ। ਠੀਕ ਆ, ਪੱਧਰ ਥਣ ਲੇਵਾ ਲੱਗਾ ਹੈਗਾ। ਪਹਿਲਾਂ ਇਹ ਝੋਟੀ ਸੂਈ ਸੀਗੀ, ਅੱਗੇ ਦੂਜੇ ਲਈ ਜਿਹੜੀ ਆ ਬਿਲਕੁਲ ਜਿਹੜੀ ਆ ਗੱਭ ਹੈਗੀ ਆ। ਗੱਭ ਆ ਦੋਸਤੋ, ਚੈੱਕ ਪਾਸ ਤੇ ਚਲੋ ਹਜੇ ਦੂਰ ਦੀ ਗੱਲ ਆ, ਬਾਕੀ ਵੀਰਾਂ ਦਾ ਵੀ ਬਣੀ ਆ, ਹਫਤੇ ਦੀ ਬਣੀ ਆ। ਸੋ ਬਿਲਕੁਲ ਜਿਹੜਾ ਤੁਸੀਂ ਬੇਸ਼ੱਕ ਦੁੱਧ ਨੂੰ ਮੱਦੇਨਜ਼ਰ ਰੱਖਦੇ ਹੋਏ ਆ ਇਹ ਝੋਟੀ ਲੈ ਕੇ ਜਾ ਸਕਦੇ ਜੀ। ਤੇ ਮੇਲ ਕਾਫ ਆਪਾਂ ਨਾਲੋਂ ਦੀ ਨਾਲ ਤੁਹਾਨੂੰ ਜਿਹੜਾ ਮੇਲ ਕਾਫ ਵੀ ਦਿਖਾ ਦੇਣਾ। ਤੇ 7 ਕੁ ਲੀਟਰ ਦੇ ਦਰਮਿਆਨ ਜਿਹੜੀ ਚੱਲ ਰਹੀ ਆ, ਇੱਕੋ ਟਾਈਮ ਜਿਹੜਾ ਦੁੱਧ ਚਵਾ ਰਹੀ ਹੈਗੀ ਆ। ਠੀਕ ਆ, ਕੱਟਾ ਮੈਂ ਤੁਹਾਨੂੰ ਦਿਖਾ ਦਿੰਦਾ, ਆਜੋ ਜੀ। ਠੀਕ ਆ, ਸੋ ਦੋਸਤੋ ਇਹ ਜਿਹੜਾ ਮੇਲ ਕਾਫ ਉਸੇ ਝੋਟੀ ਦੇ ਬਿਲਕੁਲ ਥੱਲੇ ਆ। ਠੀਕ ਆ, ਤੇ ਮਨਜਿੰਦਰ ਸਿੰਘ ਇਹ ਸੂਈ ਨੂੰ ਕਿੰਨਾ ਕੁ ਟਾਈਮ ਇਹ ਲੱਗਦਾ ਕੱਟਾ ਵੈਸੇ?
3 ਕੁ ਮਹੀਨੇ ਹੋ ਗਏ ਨੇ ਬਾਈ।
3 ਕੁ ਮਹੀਨੇ।
ਹਾਂ, ਕਹਿਣ ਨੂੰ ਤਾਂ ਆਪਾਂ ਖਾਲੀ ਕਹਿ ਦਈਏ, ਮਹੀਨੇ ਦੀ ਗੱਭਣ ਕਹਿ ਦਈਏ, ਪਰ ਨਹੀਂ, ਜਿਹੜੇ 6 ਦਿਨ ਪੂਰੇ ਹੋ ਗਏ ਗਾਰੰਟੀ ਦੀ ਗੱਭਣ ਹੋਊਗੀ ਉਹ ਕਹਿੰਦੇ, ਕਿਉਂਕਿ ਮਾਲੀ ਤੋਂ ਲੱਗੀ ਆ, ਗੱਭਣ ਝੋਟੀ ਨਹੀਂ ਹੋ ਜਾਣਾ ਐਡਮਿਟ।
ਠੀਕ, ਠੀਕ ਹੈ ਵੀਰੇ, ਆ ਜਾਓ ਜੀ।
ਹਾਂ
ਤੇ ਝੋਟੀ ਬਹੁਤ ਵਧੀਆ, ਰੇਟ ਭਾਅ ਪੜਤਾ ਵੀਰ ਨੇ ਕਿੰਨਾ ਰੱਖਿਆ ਉਹ ਵੀ ਆਪਾਂ ਪੁੱਛ ਲੈਂਦੇ ਆ, ਤਾਂ ਜੋ ਦੋਸਤੋ ਅੱਗੇ ਤੁਸੀਂ ਖਰੀਦ ਸਕੋ। ਤੇ ਬਾਈ ਮਨਜਿੰਦਰ ਆ ਜਾਓ। ਤੇ ਵੀਰੇ ਦਾ ਮੁੱਲ ਕਿੰਨਾ ਕੁ ਆਪਾਂ ਡਿਮਾਂਡ ਕੀ ਲੈ ਦੇ ਕਿਰਨੀ ਫਿਰ?
ਬਾਈ, ਇਹਦੇ ਚੋਂ 200 ਰੁਪਏ ਸਿਰਫ ਛੋੜ ਹੀ ਕਰਨੀ 58,000 ਦੇ ਵਿੱਚੋਂ।
58,000 ਦੇ ਵਿੱਚੋਂ।
ਹਾਂ, ਜਿਹੜਾ ਕਿ ਬਾਈ ਨੇ ਲੈਣੀ ਹੋਵੇ ਤਾਂ ਫੋਨ ਉਹੀ ਲਾਇਓ, ਨਹੀਂ ਤਾਂ ਆਪਾਂ ਨੂੰ ਕੋਈ ਗੱਲ ਨੀ, ਝੋਟੀ ਚੈੱਕ ਕਰਵਾ ਕੇ 2-2.5 ਮਹੀਨਿਆਂ ਦੇ ਆਪਾਂ ਫੇਰ ਦੇ ਦਾਂਗੇ। ਹੋ ਸਕਦਾ ਵਿਆਹ ਤਾਂ ਵੀ ਇੱਕ ਅੱਧੀ ਘਰੇ ਖੜੀ ਹੋਈ ਸੋਹਣੀ ਲੱਗਦੀ ਆ, ਨਾ ਵੀ ਵੇਚੀਏ ਆਪਾਂ, ਕਿਉਂਕਿ ਗਾਂ ਝੋਟੀਆਂ ਦੁੱਗਣੇ ਦੇ ਵੀ ਤਿੱਗਣੇ ਕਰਨੇ ਆ ਜੇ ਗੱਭਣ ਠੀਕ ਹੈ।
ਹੂੰ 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 ਬਿਲਕੁਲ। ਨਹੀਂ, ਝੋਟੀ 'ਚ ਕੋਈ ਸ਼ੱਕ ਨਹੀਂ।
ਹਾਂ, ਕੋਈ ਹਾਂ
ਅੱਜ ਉਹ ਜਿਹਾ ਬਲੈਕਨੈਸ ਦੋਸਤੋ, ਤੁਸੀਂ ਬਲੈਕ ਚਮੜੀ ਦੇਖ ਰਹੇ ਹੋ, ਜੇਕਰ ਬਿਲਕੁਲ ਢਾਂਚਾ ਬਿਲਕੁਲ ਸਰੀਰਕ ਤੇ ਜ਼ਿਆਦਾ ਸਫੇਦੀ ਨਾ ਹੁੰਦੀ, ਝੋਟੀ ਫਿਰ ਵੀ ਸੋਨਾ ਸੀ।
ਅੱਖਾਂ ਉੱਖਾਂ ਬਾਕੀ ਬਹੁਤ ਜ਼ਿਆਦਾ ਸਾਰੀਆਂ ਕੁਆਲਿਟੀ ਪੂਰੀਆਂ ਵਾ।
ਤੇ ਠੀਕ ਹੈ ਭਾ, ਠੀਕ ਆ। ਤੇ ਬਾਕੀ ਚਵਾਈ 'ਚ ਵੀ ਇੱਕ ਨੰਬਰ ਵੀਰ।
ਮੈਂ ਕਹਿੰਦਾ ਚਵਾਈ ਤਾਂ ਬਾਈ ਬਾਹਲੀ ਜ਼ਿਆਦਾ ਪਾਦਾ, ਹੱਦੋਂ ਹੀ ਜ਼ਿਆਦਾ ਚੰਗੀ ਹੈ।
ਠੀਕ ਹੈ ਵੀਰ। ਸੋ ਦੋਸਤੋ, ਜਰੂਰ ਤੁਸੀਂ ਵੀਰ ਦੇ ਨਾਲ ਇਹ ਗੱਲਬਾਤ ਕਰ ਸਕਦੇ ਹੋ। 58,000 ਦੀ ਹੈਗੀ ਜਾਂ ਗੁੰਜਾਇਸ਼ ਮੌਕੇ ਦੀ?
ਹਾਂ, 58। ਹਾਂ, ਮੌਕੇ ਤੇ ਮਾੜਾ ਮੋਟਾ ਜਿਹਾ ਹੋਊ, ਬਾਹਲਾ ਨਹੀਂ।
58 ਦੇ ਵਿੱਚੋਂ।
ਹਾਂਜੀ।
ਠੀਕ ਆ। ਸੋ ਬਹੁਤ ਖੂਬਸੂਰਤੀ ਆ, ਬਾਕੀ ਜ਼ਰੂਰ ਤੁਸੀਂ ਖਰੀਦ ਸਕਦੇ ਹੋ। ਇਸ ਤੋਂ ਬਾਅਦ ਇੱਕ ਸੈਕਿੰਡ ਨੰਬਰ ਤੇ ਆ ਜਿਹੜੀ ਮੱਝ, ਇਹਦੀ ਵੀ ਵੀਰ ਜੀ ਕੀ ਡਿਟੇਲ ਆ
ਬਾਈ ਇਹ ਇਹਦੇ ਥੱਲੇ ਹੋਊਗਾ 6 ਤੋਂ 6.5 ਕਿਲੋ ਦੁੱਧ, 7 ਵੀ ਹੋ ਸਕਦਾ।
ਹੁਣ ਮੌਕੇ ਦਾ? ਠੀਕ ਆ।
ਪਰਸੋਂ ਵੀ ਆਈ ਹੈ, ਦੋਵੇਂ ਟਾਈਮ ਥਾਪੀ ਤੇ ਮਿਲਦੀ ਹੈ। ਮਾਲਕਾਂ ਨੇ ਦੱਸਿਆ 6 ਮਹੀਨੇ ਦੀ ਗੱਭਣ, ਪਰ ਮੈਂ ਉਹਨਾਂ ਦੀ ਗਾਰੰਟੀ ਤੇ ਲਿਆ, ਹੋ ਸਕਦਾ 5.5 ਦੀ ਹੋ ਸਕਦੀ, ਪੰਜਾਂ ਦੀ ਹੋ ਸਕਦੀ ਹੈ। ਹੁਣ ਡਾਕਟਰ ਆਉਂਦਾ ਪਿਆ, ਮੈਂ ਚੈੱਕ ਕਰਵਾਉਂਗਾ ਉਹਨੂੰ ਇੱਕ ਵਾਰੀ।
ਮਤਲਬ ਗੱਬਣ ਚੈੱਕ ਪਾਸ ਹੋਵੇਗੀ,
ਗੱਭਣ ਚੈੱਕ ਪਾਸ ਆ, 5.5 ਦੀ, ਪੰਜਾਂ ਦੀ, ਛੇਆਂ ਦੀ ਦੇ ਵਿੱਚ ਵਿੱਚ ਹੋਊਗਾ।
ਮਤਲਬ ਕਿ ਜੇ ਆਪਾਂ ਚੈੱਕ ਹੱਥ ਨਹੀਂ ਪਵਾਇਆ ਡਾਕਟਰ ਤੋਂ, ਹੁਣ ਆਪਣਾ ਡਾਕਟਰ ਆ ਰਿਹਾ ਤੇ
ਹਾਂ, ਮੈਂ ਨਹੀਂ, ਉਹਨਾਂ ਨੇ ਪਵਾਇਆ ਸੀਗਾ, ਉਹਨਾਂ ਬੰਦੇ ਮੇਰੇ ਕੋਲ ਆ ਰਿਹਾ, ਉਹ ਮੈਂ ਜਿਹੜਾ ਕੋਈ ਫੋਨ ਲਾਊਗਾ ਉਹਨੂੰ ਮੈਂ ਦੱਸ ਦੂੰ ਪ੍ਰੋਪਰ ਵੀ ਕਿੰਨੇ ਟਾਈਮ ਦੀ।
ਜਾਂ ਜੇ ਮਤਲਬ ਕਿ ਪੋਜ਼ੀਟਿਵ ਨਿਕਲਿਆ ਵੀ ਨੈਗੇਟਿਵ ਨਿਕਲਿਆ, ਤੁਸੀਂ ਦੱਸਿਓ ਜ਼ਰੂਰ।
ਨਹੀਂ, ਹੈ ਗੱਭਣੀ ਆ, ਹੈ ਗੱਭਣੀ ਆ, ਇਹ ਨਹੀਂ ਪਤਾ ਵੀ 5.5 ਦੀ ਵੀ ਹੋ ਸਕਦੀ ਆ ਤੇ ਛੇਆਂ ਦੀ ਵੀ ਹੋ ਸਕਦੀ ਆ।
ਹਾਂਜੀ, ਪਰ ਮਹੀਨੇ ਦਾ ਨਹੀਂ ਪਤਾ।
ਹਾਂ, ਦੁੱਧ 6-7, 6-7 ਕਿਲੋ।
ਤੇ ਦੁੱਧ 6 ਕਿਲੋ,
ਹਾਂ, ਦੋਨੇ ਟਾਈਮ ਥਾਪੀ ਦੇ, ਧਾਰ ਪੋਲੀ ਆ, ਭੂਰ ਨਹੀਂ ਕੋਈ।
6-7 ਕਿਲੋ। ਠੀਕ ਆ, 6-7 ਕਿਲੋ ਜਿਹੜਾ ਦੋਸਤੋ ਦਰਮਿਆਨ ਦੁੱਧ ਚੱਲ ਰਹੀ। ਅੱਗੇ ਤੀਜੇ ਲਈ ਗੱਭਣ, ਹੁਣ ਦੂਜਾ ਸੂਆ ਪ੍ਰੈਜ਼ੈਂਟ ਚੱਲ ਰਿਹਾ, ਦੂਜਾ ਸੂਆ ਜਿਹੜਾ ਦੋਸਤੋ ਚੱਲ ਰਿਹਾ, ਅੱਗੇ ਤੀਜੇ ਲਈ ਜਿਹੜੀ ਆ ਬਿਲਕੁਲ ਗੱਭਣ ਹੈਗੀ ਆ।
ਹਾਂ, ਤੀਜੇ ਵਾਸਤੇ ਗੱਭਣ। ਹਾਂ, ਦੂਜੇ
ਤੇ ਵੀਰਾਂ ਦਾ ਵੀ ਸ਼ਿਓਰਿਟੀ ਜਿਹੜੀ ਹੈਗੀ ਆ, ਡਾਕਟਰ ਸਾਹਿਬਾਨ ਆ ਜਾਣਾ ਹੁਣ ਥੋੜ੍ਹੇ ਕੁ ਟਾਈਮ ਤੱਕ, ਤੇ ਚੈੱਕ ਪਾਸ ਆਪਾਂ ਕਰਵਾ ਕੇ ਬੇਸ਼ੱਕ ਜਿਹੜੇ ਵੀਰ ਨੇ ਵੀ ਇਸ ਦੇ ਬਾਰੇ ਵਿਸ਼ੇਸ਼ ਤੌਰ 'ਤੇ ਗੱਲਬਾਤ ਕਰਨੀ ਹੈ, ਉਹ ਤੁਸੀਂ ਬਾਈ ਮਨਜਿੰਦਰ ਨੂੰ ਪੁੱਛ ਸਕਦੇ ਹੋ ਵੀ ਡਾਕਟਰ ਨੇ ਕੀ ਦੱਸਿਆ ਹੈਗਾ। ਬਾਕੀ 5 ਮਹੀਨੇ ਦੀ ਉਹਨਾਂ 6 ਮਹੀਨੇ ਦੀ ਕਿਹਾ ਸੀਗਾ, ਬਾਕੀ ਅੱਗੇ ਡਾਕਟਰ ਦੱਸ ਦੂਗਾ ਵੀ ਪੰਜਾਂ ਦੀਆਂ, 4.5 ਦੀਆਂ, ਪੰਜਾਂ ਦੀਆਂ ਕਿੱਥੇ ਵੀ ਆ। ਠੀਕ ਆ। ਤੇ ਇਹਦਾ ਫਿਰ ਵੀਰ ਜੀ ਭਾਅ ਪੜਤਾ ਕਿੰਨਾ ਕੁ ਮੁੱਲ ਆ ਵੀਰ?
ਇਹਦਾ 46,000 ਹੀ ਲੈਣ ਦੇਣੀ, ਵਿੱਚੋਂ ਛੋੜ ਹੋਊਗੀ, ਮੇਰੀ ਖੁਸ਼ੀ ਦੀ ਹੋਊਗੀ।
46,000, 46,000 ਦੇ ਵਿੱਚੋਂ।
ਹਾਂ ਮੇਰਾ ਭਾਈ ਉਹ ਫੋਨ ਲਾਇਓ ਜਿਹਨੇ ਪਸ਼ੂ ਲੈਣਾ ਵਾ।
ਬਿਲਕੁਲ।
ਹਾਂ, ਮੈਂ ਕਹਿੰਦਾ ਬਹੁਤ ਵਧੀਆ ਬਾਈ, ਜਿਵੇਂ ਮੂਹਰੇ ਇੱਕ ਜਣਾ ਬੁੜੀ ਜਿਹਾ ਬੰਦਾ ਖੜ ਜਾਓ ਤੇ ਖੁਰਕਣ ਲੱਗ ਜਾਓ, ਬੜਾ ਲੱਗਣ ਖੜੀ ਬਾਈ, ਐ ਖੁਰਕਣ ਲੱਗ ਜਾਓ ਤੇ ਇਹਨੂੰ ਥਾਪੀ ਮਾਰਨਾ ਥੱਲੇ ਬਹਿ ਜਾਓ ਬਸ, ਹੁਣ ਤਾਂ ਟਾਈਮ ਹੋ ਜਾਏ।
ਤੇ ਚਵਾ ਵੀਰ ਜੀ ਇੱਕ ਨੰਬਰ। ਹਾਂਜੀ, ਹਾਂ
ਹਾਂ,
ਹਾਂ,
ਆਏ ਬਸ ਨਾਲ ਦੀ ਨਾਲ ਆ ਜਾਂਦੀ ਆ, ਥਾਪੀ ਤੇ ਆਉਂਦੀ ਆ।
ਆ ਥਾਪੀ ਦੇ ਆ।
ਹਾਂ, ਕੋਈ ਪਹਾੜਾ ਵੀ ਨਹੀਂ ਪਾਉਣ ਦੀ ਲੋੜ। ਮੂਹਰੇ ਇੱਕ ਜਣਾ ਜੇ ਖੜ ਗਿਆ, ਉਹਨਾਂ ਬੁੜੀਆਂ ਚੋਂਦੀਆਂ ਸੀਗੀਆਂ, ਖੁਰਕਣ ਲੱਗ ਜਾਂਦਾ ਨਾਲ ਦੀ ਨਾਲ।
ਠੀਕ ਠੀਕ ਆ। ਤੇ ਸੁਬਾਹ ਚਵਾ ਕਿੰਨੇ ਵਜੇ ਕੀਤੀ ਚਵਾਈ ਇਹਦੀ?
ਸਵੇਰ ਦਾ ਬਾਈ 5:30 6 ਵਜੇ ਦਾ ਟਾਈਮ ਆ ਚਵਾਈ, 6 ਵਜੇ ਦਾ ਟਾਈਮ।
5:30 6 ਵਜੇ ਦਾ। ਠੀਕ, ਖੁੱਲ੍ਹ ਗਿਆ ਵੀਰ ਜੀ।
ਹਾਂ, ਬਾਕੀ ਇਹ ਤੋਕੜ ਦਾ ਬਣਾ ਹੋ ਸਕਦਾ ਵੀ ਦਿਹਾੜੀ ਡੰਗ ਕਿਸੇ ਦੇ ਘਰੇ ਸ਼ਾਮ ਨੂੰ ਇੱਕ ਟਾਈਮ ਹੀ ਪੈ ਸਕਦੀ ਆ, ਪਰ ਕੋਈ ਡਰਨ ਵਾਲੀ ਕੋਈ ਚੱਕਰ ਨਹੀਂ, ਕਿਉਂਕਿ ਮੇਰੇ ਘਰੇ ਵਧੀਆ ਦੋਨੇ ਟਾਈਮ ਮਿਲਦੀ ਆ।
ਹਾਂ ਬਿਲਕੁਲ, ਜ਼ਰੂਰ ਵੀਰ। ਤੇ ਜ਼ਰੂਰ ਤੁਸੀਂ ਜਿਹੜਾ ਦੋਸਤੋ ਨੋਟ ਕਰ ਸਕਦੇ ਹੋ। ਹੁਣ ਆਪਾਂ ਬਿਲਕੁਲ 10:30 ਵਜੇ ਦੇ ਏੜ ਗੇੜ ਜਿਹੜੀ ਵੀਡੀਓ ਬਣਾ ਰਹੇ ਹਾਂ, ਤੇ ਸੁਬਾਹ ਜਿਹੜੀ ਚਵਾਈ ਆ ਇਸ ਦੀ ਹੋ ਚੁੱਕੀ ਆ। ਠੀਕ ਆ। ਤੇ ਜਦੋਂ ਟਾਈਮ ਟੂ ਟਾਈਮ ਤੁਸੀਂ ਚਵਾਈ ਕਰਦੇ ਹੋ ਤੇ ਬਿਲਕੁਲ ਥਾਪੀ ਦੇ ਅੱਗੇ ਪਹਾੜਾ ਵੰਡਾ ਵੀ ਪਾ ਸਕਦੇ ਹੋ, ਬਟ ਜਿਹੜਾ ਥਾਪੀ ਤੇ ਤੁਸੀਂ ਇਸ ਦੀ ਚਵਾਈ ਨਾਰਮਲੀ ਕਰ ਸਕਦੇ ਹੋ। ਠੀਕ ਆ। ਤੇ ਕੱਦ ਕਾਠ ਹੀ ਸੋਹਣਾ ਹੈਗਾ ਤੇ ਅੱਗੇ ਬਣੀ ਹੈ ਤਕਰੀਬਨ, ਉਹ ਵੀ ਵੀਰ ਨੇ ਕਹਿ ਤਾ ਵੀ ਚੈੱਕ ਪਾਸ ਆਪਾਂ ਸ਼ੋਰ ਕਰ ਲੈਣਾ ਡਾਕਟਰ ਸਾਹਿਬਾ ਜਦੋਂ ਆ ਗਿਆ ਹੁਣ। ਬਾਕੀ ਤੁਸੀਂ ਕਾਲ ਕਰਕੇ ਉਹਦੇ ਬਾਰੇ ਜਿਹੜਾ ਪੁੱਛ ਸਕਦੇ ਹੋ। 5 ਮਹੀਨੇ ਤੋਂ ਲੈ ਕੇ 5.5 ਮਹੀਨੇ ਦੀ ਜਿਹੜੀ ਗੱਭਣ ਹੈਗੀ ਇਹ ਮੱਝ ਤੀਜੇ ਸੂਬੇ ਦੇ ਲਈ। ਤੇ ਮੁੱਲ ਫਿਰ ਬਾਈ ਇਹਦਾ 46,000 ਕਹਿਤਾ ਸੀਗਾ।
ਹਾਂਜੀ ਬਾਈ, ਇਹ ਗੱਲ ਆ ਵੀ ਕਈ ਵਾਰੀ ਪਸ਼ੂ ਡਰ ਜਾਂਦਾ, ਸਵੇਰੇ ਨਹੀਂ ਵੀ ਮਿਲੀ ਬਾਈ ਚਾਂਸ, ਤੇ ਸ਼ਾਮ ਨੂੰ ਇਹਨੇ 6.5 7 ਲੀਟਰ ਦੁੱਧ ਕੱਢ ਦੇਣਾ ਜੀ।
ਹੂੰ
ਗਾਰੰਟੀ ਨਾਲ ਕੱਢੂਗੀ, ਜੇ ਨਾ ਕੱਢੂਗੀ ਤੇ ਮੱਝ ਮੇਰੀ ਹੋਊਗੀ।
ਹੂੰ
ਠੀਕ ਆ, ਕਿਉਂਕਿ ਦਿਹਾੜੀ ਡੰਗ ਪਸ਼ੂ ਇੱਕ ਤਾਂ ਦਿਨ, ਬਾਕੀ ਮੱਝ ਰਾਜੀ ਪੂਰੀ ਆ, ਕੱਦ ਵਜਨ ਵੀ ਪੂਰਾ, ਥੋੜੀ ਪੱਠਿਆਂ ਨੂੰ ਲੱਸੀ ਆ, ਪੱਠੇ ਬਗਾਨੇ ਘਰੇ ਇੱਕ ਪਸ਼ੂ ਨਹੀਂ ਚੱਕਦਾ।
ਬਿਲਕੁਲ ਬਿਲਕੁਲ ਬਿਲਕੁਲ
ਠੀਕ ਆ, ਤੇ ਪਰ ਫਿਰ ਵੀ ਇੰਨੇ ਦੁੱਧ ਦਈ ਜਾਂਦੀ, ਇੰਨੇ ਟਾਈਮ ਦੀ ਗੱਭਣ ਖੁਰੀ ਜਾਂਦੀ ਮੱਝ, ਦੁੱਧ ਦੀ ਖਾਰ ਮੰਨਦੀ ਆ।
ਬਿਲਕੁਲ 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 ਜੀ।
ਹਾਂ
ਵੈਸੇ ਅੱਗੇ ਵੀ ਆਉਣ ਵਾਲੇ ਸਮੇਂ 'ਚ ਜੇਕਰ 5, 5.5, 6 ਮਹੀਨੇ ਦੀ ਗੱਭਣ ਆ ਤੇ ਇੱਕ ਡੰਗ ਵੈਸੇ ਵੀ ਪੈਣ ਵਾਲਾ ਹੈ ਪਸ਼ੂ।
ਹਾਂ, ਪੈਣ ਵਾਲਾ ਕੰਮ। ਹਾਂ, ਉਹ ਕਹਿੰਦੇ ਵੈਸੇ ਤਾਂ ਉਹ ਤਾਂ ਕਹਿੰਦੇ ਦਿਨ ਦੇ ਦਿਨ 20-25 ਦਿਨ ਪਹਿਲਾਂ ਆਪ ਛੱਡਣੀ ਪੈਣੀ ਆ, ਚੰਗਾ ਰਵਾ ਉਹਨਾਂ ਦਾ ਘਰ ਦਾ।
ਠੀਕ ਆ, ਤੇ ਵੱਡੀ
ਹਾਂਜੀ ਹਾਂ, ਉਹ ਮੇਰੇ ਕੋਲ ਸੱਜਣਾ ਲੈ ਕੇ ਗਏ ਆ।
ਸਹੀ ਹੈ ਜੀ। ਸੋ ਦੋਸਤੋ ਬਿਲਕੁਲ 46,000 ਵੀਰਾਂ ਦਾ ਵੀ ਇਹਦਾ ਜਿਹੜਾ ਲੈ ਦੇ ਆ, ਗੁੰਜਾਇਸ਼ ਤੁਸੀਂ ਕਰਾਉਣੀ ਹੈ ਵੀਰ ਦੇ ਨਾਲ ਜਿਹੜਾ ਸੰਪਰਕ ਕਰਕੇ ਵਾਧਾ ਘਾਟਾ ਜਿੰਨਾ ਵੀ ਹੋ ਸਕਦਾ, ਮਾਣ ਤਾਨ ਜਿੰਨਾ ਘੱਟ ਤੋਂ ਘੱਟ ਹੋਣਾ ਹੈ ਜ਼ਰੂਰ ਹੋ ਜਾਏਗਾ। ਇਸ ਤੋਂ ਬਾਅਦ ਲਾਸਟ ਐਂਡ ਫਾਈਨਲ ਤੇ ਜਿਹੜੀ ਇੱਕ ਆਪਾਂ ਤੁਹਾਨੂੰ ਇਹ ਮੱਝ ਦਿਖਾਉਣੀ ਆ ਬਈ, ਇਹ ਸੂਆ ਫਿਰ ਇਹਦਾ ਕਿੰਨਾ ਚੱਲ ਰਿਹਾ ਹੁਣ?
ਇਹ ਦੂਜਾ ਸੂਆ ਝੋਟੀ ਸੂਈ ਹੈ ਜੀ।
ਦੂਜਾ ਸੂਆ।
ਹਾਂਜੀ, ਇਹਨੂੰ ਸੂਈ ਨੂੰ ਹੋ ਗਏ 28 ਤੋਂ 29 ਦਿਨ ਜੀ।
ਤੇ ਅੱਜ ਕਿੰਨੇ ਕੁ ਦਿਨਾਂ ਦੀ ਸੂਈ ਹੈ ਜੀ?
ਅੱਜ 28 ਤੋਂ 29 ਦਿਨ, ਵੱਧ ਤੋਂ ਵੱਧ ਤੁਸੀਂ ਮਹੀਨਾ ਮੰਨ ਲਓ ਜੀ।
ਤੇ ਠੀਕ ਆ,
ਠੀਕ ਆ, ਇੱਕ ਮਹੀਨਾ ਪਹਿਲਾਂ 81,000 ਤੇ 500 ਦੇ ਨਾਲ ਦੇ ਪਿੰਡ ਮੇਸਰੀ ਮੈਂ ਹੀ ਵੇਚੀ ਸੀਗੀ।
ਠੀਕ ਹੈ ਜੀ, ਠੀਕ ਹੈ।
ਬੰਦੇ ਬਾਹਰੋਂ ਆਏ ਸੀਗੇ, ਇੱਧਰ ਆ ਕੇ ਸ਼ੌਂਕ ਨਾਲ ਪਸ਼ੂ ਇੱਕ ਅੱਧਾ ਰੱਖਦੇ, ਹੁਣ ਫੇਰ ਚੱਲੇ ਵਾਪਸ, ਤੇ ਮੈਨੂੰ ਕਹਿੰਦੇ ਜਿੰਨੇ ਦੀ ਸਾਡੀ ਵਿਕਰੀ ਵੀ।
ਤੇ ਬੱਚਾ ਥੱਲੇ ਕੀ ਇਹਦੇ?
ਕੱਟਾ ਮਗਰ ਦੇ।
ਮਗਰ ਕੱਟਾ, ਮੇਲ ਕਾਫ ਆ।
ਹਾਂ, 11 ਕਿਲੋ ਦੁੱਧ ਆਇਆ, 10 ਕਿਲੋ ਦੀ ਆਪਣੀ ਗਾਰੰਟੀ ਹੋ ਗਈ ਜੀ, ਕੋਈ ਭੂਰ ਨਹੀਂ, ਕੋਈ ਛਿੱਟਾ ਨਹੀਂ।
ਠੀਕ ਆ।
ਹਾਂ, 10 ਕਿਲੋ ਦਾ ਪੂਰਾ ਕੰਡੇ ਵਾਲਾ ਦੂਜਾ ਸੂਆ।
ਦੂਜਾ ਸੂਆ ਦੋਸਤੋ ਸੂਈ ਹੈ ਤੇ ਬਿਲਕੁਲ 1 ਮਹੀਨੇ ਦੇ ਨੇੜੇ ਜਿਹੜਾ ਸਮਾਂ ਹੋ ਗਿਆ। ਆਹ ਫੇਸ ਦੀ ਕੁਆਲਿਟੀ ਜੇ, ਮੂੰਹ ਮੱਥਾ ਸਿੰਗਾਂ ਦੀ ਬਣਤਰ ਤੁਸੀਂ ਵੇਖ ਕੇ ਚੈੱਕ ਕਰ ਲੈਣੀ ਆ। ਤੇ ਥਣ ਹਵਾਨੇ ਵਾਲੇ ਪਾਸੇ ਆ ਜਾਓ। ਠੀਕ ਆ ਜੀ। ਤੇ ਵੀਰਾਂ ਦਾ ਵੈਸੇ ਭਾਵੇਂ ਆਪਾਂ 10.5 11 ਲੀਟਰ ਹੀ ਚੋਨੇ, ਪਰ 10 ਲੀਟਰ ਦੀ ਆ ਕਿਸੇ ਵੀਰ ਨੂੰ ਵੀ ਜਿਹੜੀ ਗਰੰਟੀ ਆ। ਠੀਕ ਆ, ਜੇਕਰ ਤੁਸੀਂ ਆ ਕੇ ਚੁਆਈ ਘਰੇ ਕਰਦੇ ਜੇ ਤੇ ਥਣ ਹਵਾਨਾ ਵੇਖ ਕੇ ਚੈੱਕ ਕਰ ਲਓ ਜੀ। ਠੀਕ ਆ, ਥਣ ਥੁਣ ਬਿਲਕੁਲ ਜਿਹੜੇ ਮੁੱਠੀ ਵਾਲਾ ਥਣ ਲੱਗਾ ਹੈਗਾ ਤੇ ਬੱਚਾ ਜਿਹੜਾ ਨੀਚੇ ਆ ਉਹ ਮੇਲ ਆ, ਕੱਟਾ ਹੈਗਾ ਇਸ ਦੇ ਨੀਚੇ, ਉਹ ਪ੍ਰੋਪਰ ਮੈਂ ਤੁਹਾਨੂੰ ਦਿਖਾ ਦਿੰਦਾ। ਠੀਕ ਆ, ਆਹ ਕੱਟਾ ਦੇਖ ਲਓ, ਇਹ ਕੱਟਾ ਹੈਗਾ ਇਸ ਦੇ ਨੀਚੇ ਤੇ ਇੱਕ ਮੰਥ ਦੇ ਲਾਗੇ ਤੱਕ ਜਿਹੜਾ ਸਮਾਂ ਹੋ ਗਿਆ। ਤੇ ਬਾਈ ਮਨਜਿੰਦਰ, ਇਹ ਫਿਰ ਕਿਸ ਮੁੱਲ ਭਾਅ ਦੀ ਆਪਾਂ ਦੇ ਦੇਣੀ ਵੀਰ?
ਇਹਦਾ ਜੀ ਜਾਇਜ਼ ਜਿਹਾ ਮੁੱਲ ਜੀ 72,000 ਰੁਪਈਆ।
72।
ਹਾਂ, ਬਾਕੀ ਕੋਈ ਨਹੀਂ, ਮਾਨਤਾਨ ਕਰ ਦਾਂਗੇ, ਕੋਈ 5 10 50 ਲਾ ਲਓ ਜੀ।
ਠੀਕ ਆ। ਤੇ ਦੁੱਧ 10 ਲੀਟਰ, ਮਤਲਬ ਕਿ ਕੋਈ ਵੀ ਖੁੱਲਾ ਸੱਦਾ ਕਹਿ ਲਓ, ਹਨਾ।
ਬਾਈ ਦੁੱਧ ਹੋਰ ਆ ਵੀ ਚੀਜ਼ ਵੇਖ ਲਓ, ਪਰ ਦੁੱਧ 'ਚ ਕੋਈ ਲਾਂਭਾ ਨਾ ਦਊਗਾ।
ਹੂੰ
ਠੀਕ ਹੈ, ਮੇਨ ਚੀਜ਼ ਲਾਂਭੇ ਵਾਲੀ ਦੁੱਧ ਵਾਲਾ, ਦੁੱਧ ਵਾਲਾ ਆਪਾਂ ਲਾਂਭਾ ਨਾ ਕੋਈ ਲਵਾਂਗੇ।
ਹੂੰ ਵੇਲ ਬੂਲ ਦੀ ਜਿਹੜੀ ਦੋਸਤੋ ਤੁਸੀਂ ਵੇਖੋ ਲੰਬਾਈ ਲੰਬੂਈ ਤਾਂ ਮੱਝ ਦੀ ਪੂਰੀ ਜਿਹੜੀ ਕਹਿ ਲਓ ਵੀ ਸੋਹਣੀ ਹੈਗੀ ਲੰਬਾਈ ਵਾਲੇ ਪਾਸਿਓਂ, ਤੇ ਪਿੱਠ ਪੁੱਠੇ ਦੀ ਵੇਖੋ ਤੁਸੀਂ ਉਚਾਈ ਪੂਰੀ ਆ। ਠੀਕ ਆ ਜੀ। ਤੇ ਵੈਸੇ ਪਸ਼ੂ ਜਿਹੜਾ ਦੁੱਧ ਵਾਲਾ ਨੋਰਮਲ ਦੁੱਧ ਤੇ ਪਸ਼ੂ ਹੋਵੇ, ਕਈ ਨਾ ਪਸ਼ੂ ਜ਼ਿਆਦਾ ਚੰਮ ਵਾਲੇ ਪਸ਼ੂ ਵੀ ਹੁੰਦੇ ਆ, ਬਾਕੀ ਕਈ ਨਾ ਬਰੀਕ ਚਮੜੀ ਵਾਲੇ ਜਿਹੜੇ ਪਤਲੀ ਚਮੜੀ ਵਾਲੇ ਪਸ਼ੂ ਉਹ ਜ਼ਿਆਦਾਤਰ ਖੁਰਦੇ ਵੀ ਆ ਪਸ਼ੂ ਜਿਹੜੇ ਦੁੱਧ ਤੇ ਆਉਂਦੇ, ਜਦੋਂ ਦੁੱਧ ਦਾ ਚਵਾ ਕਰਾਉਂਦੇ ਜਿੰਨਾ ਸਮਾਂ ਵੀ 8-7 ਮਹੀਨੇ ਜਿੰਨਾ ਚਿਰ ਕਰਾਉਂਦੇ ਆ, ਤੇ ਗੱਭਣ ਹੋਣ ਤੋਂ ਬਾਅਦ ਜਦੋਂ ਆਪਾਂ ਡਰਾਈ ਕਰ ਦਿੰਦੇ, ਛੱਡ ਦਿੰਦੇ ਆ, ਉਦੋਂ ਪਸ਼ੂ ਹੈ ਜਿਹੜਾ ਆਪਦੇ ਆਪ ਨੂੰ ਭਰਨਾ ਸ਼ੁਰੂ ਕਰ ਦਿੰਦਾ। ਠੀਕ ਹੈ। ਤੇ
ਬਾਕੀ ਝੋਟੀ ਆਂਗਾ, ਕੋਈ ਚੱਕਰ ਨਹੀਂ, ਕਿੱਦਾਂ ਨਵੀਂ ਮੱਝ ਆ।
ਠੀਕ ਆ, ਠੀਕ ਆ। ਇਹਨੂੰ ਵੀਰ ਜੀ ਰਹਿ ਗਿਆ ਖੋਲ੍ਹਣ ਵਾਲਾ, ਖੋਲ੍ਹ ਕੇ ਮਾੜਾ ਜਿਹਾ।
ਹਾਂ,
ਹਾਂ ਲਓ ਵੀ ਦੋਸਤੋ, ਕਰੋ ਵੇਖ ਕੇ ਚੈੱਕ, ਠੀਕ ਆ। ਤੇ ਚਾਹਵਾਨ ਵੀਰ ਤੁਸੀਂ ਜ਼ਰੂਰ ਜਿਹੜਾ ਬਾਈ ਦੇ ਨਾਲ ਸੰਪਰਕ ਕਰਨਾ, ਮਨਜਿੰਦਰ ਦੇ ਨਾਲ। ਰੇਟ ਜਿਹੜਾ ਹੈਗਾ ਦੋਸਤੋ, ਠੀਕ ਹੈ ਜੀ, 72,000 ਦੀ ਜਿਹੜੀ ਆ ਮੰਗ ਆ, ਡਿਮਾਂਡ ਆ ਇਸ ਝੋਟੀ ਦੀ। ਤੇ ਪਹਿਲਾਂ ਤੁਸੀਂ ਆਓ ਘਰੇ, ਵਿਜ਼ਿਟ ਕਰਕੇ ਮੇਰਾ ਵੀਰ ਤਸੱਲੀ ਆ ਦੋ ਟਾਈਮ ਤਿੰਨ ਟਾਈਮ ਦੀ ਜ਼ਰੂਰ ਕਰ ਲਿਆ ਕਰੋ। ਦੂਰੋਂ ਨੇੜਿਓਂ ਪਹੁੰਚ ਕੇ ਚਾਹੇ ਇੱਕ ਟਾਈਮ ਦੀ ਵੀ ਤਸੱਲੀ ਕਰ ਲਿਆ ਕਰੋ, ਇੱਕ ਸੰਤੁਸ਼ਟੀ ਹੋ ਜਾਂਦੀ ਹੈ ਮਨ ਨੂੰ ਵੀ ਜੇ ਜਿੱਥੋਂ ਆਪਾਂ ਐਨੀਮਲ ਲੈ ਕੇ ਆਂਦਾ ਖਰਚਾ ਕਰਕੇ, ਪੈਸੇ ਖਰਚ ਕਰਕੇ, ਵੀ ਜਿਹੜਾ ਬਿਲਕੁਲ ਪਰਫੈਕਟ ਹੈ ਆਪਣਾ, ਹਨਾ। ਤੇ ਇੱਕ ਵੀਰ ਮਨਜਿੰਦਰ, 72,000 ਇਹਦਾ ਮੁੱਲ ਤਾਂ ਕਰਤਾ।
ਹਾਂ, 72,000। ਬਾਕੀ ਬਈ ਇਹ ਸਵੇਰੇ ਹੁਣ 9-10 ਵਜੇ ਦਾ ਟਾਈਮ ਹੀ ਹੈ, 10-11 ਵਜੇ ਦਾ ਹੀ।
ਠੀਕ ਹੈ।
ਤੇ ਸ਼ਾਮ ਨੂੰ ਲੇਵਾ ਤਾਂ ਪੂਰਾ ਲੈ ਕੇ ਤੁਰਿਆ ਨਹੀਂ ਜਾਂਦਾ ਝੋਟੀ ਤੋਂ।
ਆ ਮੈਂ 10 ਦਾ ਟਾਈਮ ਨੋਟ ਕਰਾਤਾ ਵੀ 10, 10:30 ਵਜੇ ਦਾ ਸਮਾਂ ਹੈ।
ਹਾਂਜੀ ਹਾਂਜੀ
ਸੁਬਾਹ ਚਵਾਈ 6:30 ਵਜੇ ਕੀਤੀ, 6 ਵਜੇ ਵੀ ਟਾਈਮ ਟੂ ਟਾਈਮ ਕੋਈ ਚਵਾਈ ਕਰ ਲਈ ਆ ਕੇ।
ਬਾਈ ਦਾ, ਹਾਂ, 6, 6:30 ਵਜੇ। ਜਦੋਂ ਮਰਜ਼ੀ, ਕੋਈ ਚੱਕਰ ਨਹੀਂ ਉਹਦੀ ਚਵਾਈ ਦਾ। ਹਾਂਜੀ।
ਤੇ ਇੱਕ ਵੀਰ ਮਨਜਿੰਦਰ ਸੰਪਰਕ ਨੰਬਰ ਜ਼ਰੂਰ ਦੱਸ ਦੇ ਦਿਓ।
98143 ਜੀ 40403।
ਹਾਂਜੀ, ਠੀਕ ਆ।
ਹਾਂਜੀ।
ਇਹ ਦੋਸਤੋ ਵੀਰ ਮਨਜਿੰਦਰ ਸੀਗਾ ਤੇ ਪਿੰਡ ਜਿਹੜਾ ਦੋਸਤੋ ਚੋਟੀਆਂ ਕਲਾਂ, ਬਿਲਕੁਲ ਨੇੜੇ ਤਲਵੰਡੀ ਭਾਈ ਦੇ 2 ਕਿਲੋਮੀਟਰ ਦੀ ਦੂਰੀ ਹੈਗੀ ਆ। ਮੋਸਟਲੀ ਜਿਹੜੀਆਂ ਵੀਡੀਓ ਦੋਸਤੋ ਆਪਣੇ ਚੈਨਲ ਤੇ ਪੈਂਦੀਆਂ ਰਹਿੰਦੀਆਂ ਵੀਰ ਦੀਆਂ, ਪਸ਼ੂ ਭਾਅ ਪੜਤੇ ਵਾਲੇ ਵੀ ਆ, ਠੀਕ ਆ ਜੀ। ਬਾਕੀ ਜਿਹੜਾ ਵੀ ਐਨੀਮਲ ਕਿਸੇ ਵੀ ਵੀਰ ਨੂੰ ਪਸੰਦ ਲੱਗਾ ਹੋਵੇ, ਉਸ ਪਸ਼ੂ ਦੀ ਵਿਸ਼ੇਸ਼ ਤੌਰ ਤੇ ਤੁਸੀਂ ਗੱਲਬਾਤ ਕਰਕੇ ਵੀਰ ਦੇ ਨਾਲ ਸੌਦਾ ਕਰ ਸਕਦੇ ਹੋ। ਮਿਲਦੇ ਹਾਂ ਇੱਕ ਨਵੀਂ ਅਪਡੇਟ ਦੇ ਨਾਲ, ਸਾਰਿਆਂ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।